ਰਾਮ ਸਿਮਰਿ ਰਾਮ ਸਿਮਰਿ ਰਾਮ ਸਿਮਰਿ ਭਾਈ, ਰਾਮ ਨਾਮ ਸਿਮਰਨ ਬਿਨ ਬੂੜਤੇ ਅਧਿਕਾਈ।
ਹਾਂ, ਹੁਣ ਰਾਮ ਰਾਮ ਦੀ ਗੱਲ ਆਉਂਦੀ ਹੈ, ਰਾਮ ਰਾਮ ਦਾ ਪੰਡਤ ਹੈ। ਜਿਹਨਾਂ ਨੂੰ ਜ਼ਿਆਦਾ ਹੈਗਾ ਵੀ ਭਾਈ ਪੰਡਤ ਦੀ ਅਲਰਜੀ ਹੈ, ਉਹ ਗੁਰਬਾਣੀ ਤੋਂ ਪਰੇ ਹੋ ਜਾਵੇ। ਜਿਹਨੂੰ ਪੰਡਤ ਤੋਂ ਅਲਰਜੀ ਹੈ ਨਾ, ਰਾਮ ਤੋਂ ਅਲਰਜੀ ਹੈ, ਉਹ ਗੁਰਬਾਣੀ ਉਹ ਵੀ ਛੱਡ ਦੇਵੇ, ਸਿੱਖੀ ਤੋਂ ਪਰੇ ਹੋ ਜਾਵੇ, ਉਹ ਵੀ ਅਸਤੀਫਾ ਦੇ ਜਾਵੇ। ਇੱਥੇ ਤਾਂ ਜਗ੍ਹਾ ਜਗ੍ਹਾ ਰਾਮ ਦੀ ਗੱਲ ਆਉਂਦੀ ਹੈ। ਜੇ ਇਹ ਛੱਡ ਜਾਣ ਨਾ ਸਿੱਖੀ, ਜਿਹਨਾਂ ਨੂੰ ਰਾਮ ਤੋਂ ਅਲਰਜੀ ਹੈ, ਸਾਰੇ ਹਿੰਦੂ ਆ ਜਾਣਗੇ, ਸਿੱਖ ਬਣ ਜਾਣਗੇ। ਇਹਨਾਂ ਕਰਕੇ ਹੋਰ ਨਹੀਂ ਬਣਦੇ। ਕਾਂਗਿਆਰੀ ਹੈ ਨਾ ਵਿੱਚ, ਹਿੰਦੂ ਸਾਰੇ ਸਿੱਖ ਬਣ ਜਾਣਗੇ ਜੇ ਕਾਂਗਿਆਰੀ ਸਾਡੇ ਚੋਂ ਨਿਕਲ ਜਾਏ। ਕਾਂਗਿਆਰੀ ਨੂੰ ਬਾਹਰ ਕੱਢਦੀ ਹੈ ਨਾ, ਹਿੰਦੂ ਸਿੱਖ ਬਣੇ ਬਣਾਈ ਨੇ। ਹਿੰਦੂ ਸਿੱਖ ਦਾ ਫਰਕ ਕੀ ਹੈ? ਉਹ ਸਰੀਰ ਨੂੰ ਉਹ ਜਿਹਾ ਅਸੀਂ ਵੀ ਤਾਂ ਮੰਨੀ ਬੈਠੇ ਹਾਂ, ਜੋਤ ਔਰ ਜਾਤ ਤੇ ਹੀ ਹੈ। ਅਸੀਂ ਜੋਤ ਨਹੀਂ ਸਮਝੀ, ਉਹਨਾਂ ਨੇ ਸਰੀਰ ਨੂੰ ਸਮਝ ਲਿਆ ਹੋਇਆ। ਇਹ ਸਿੱਖਾਂ ਨੇ ਵੀ ਸਮਝਿਆ ਹੋਇਆ, ਇਹਦੇ 'ਚ ਕੀ ਫਰਕ ਹੈ? ਬਹੁਤਾ ਫਰਕ ਨਹੀਂ ਹੈਗਾ। ਜਾਣਨਾ ਸੀ ਜੋਤ ਨੂੰ, ਜਾਤ ਨੂੰ, ਜਾਤ ਸਾਨੂੰ ਦਿੰਦੀ ਹੈ ਜੋਤ, ਅਸੀਂ ਸਮਝੀ ਨਹੀਂ। ਬਾਕੀ ਗੱਲਾਂ ਤਾਂ ਮੰਨ ਗਏ, ਉਹ ਮੰਨਦੇ ਨੇ ਉਹ ਵੀ ਹਾਂ ਇਹ ਧਰਮ ਠੀਕ ਹੈ, ਇਹ ਵੈਦਿਕ ਧਰਮ ਹੈ, ਅਸੀਂ ਉਲਟਾ ਰਾਹ ਪੈ ਗਏ ਤਾਂ ਮੰਨ ਜਾਂਦੇ ਨੇ। ਜੇ ਬੈਠ ਕੇ ਬਣਾਈਏ ਮੰਨ ਜਾਂਦੇ ਨੇ। ਇਸ ਕਰਕੇ ਰਾਮ ਲਫ਼ਜ਼ ਉਹੀ ਵਰਤੇ ਨੇ ਸਾਰੇ, ਗੋਬਿੰਦ ਵਗੈਰਾ ਲਫ਼ਜ਼ ਨਹੀਂ ਬਦਲੇ ਗੁਰਬਾਣੀ ਨੇ। ਤਾਂ ਇਹਨਾਂ ਨੂੰ ਘੇਰ ਕੇ ਲਿਆਉਣਾ ਸੀ, ਕਰਾਹੇ ਪਿਆ ਨੂੰ ਰਾਹ ਤੇ ਹਿੰਦੂਆਂ ਨੂੰ ਲਿਆਉਣਾ ਸੀ। ਹੁਣ ਆ ਜਾਣਗੇ, ਜਦ ਨਹੀਂ ਆਏ, ਜੇ ਜਦ ਨਹੀਂ ਆਏ ਕੋਈ ਵਜ੍ਹਾ ਸੀ, ਹੁਣ ਆ ਜਾਣਗੇ। ਪੜ੍ਹੇ ਲਿਖੇ ਨੇ, ਸਿਆਣੇ ਨੇ। ਜਿਹਨੇ ਧਰਮ ਨਹੀਂ ਮੰਨਣਾ ਉਹਨੇ ਤਾਂ ਮੰਨਣਾ ਹੀ ਨਹੀਂ, ਉਹਦਾ ਰੌਲਾ ਹੀ ਨਹੀਂ। ਜਿਹਨੂੰ ਧਰਮ ਦੀ ਲੋੜ ਹੈ ਖਾਸ, ਉਹ ਮੰਨੂਗਾ। ਭਗਤ ਇੱਕ ਮੱਤੇ ਨੇ ਸਾਰੇ। ਇਹ ਭਗਤਾਂ 'ਚ ਵੀ ਵੰਡੀਆਂ ਪਾਈ ਜਾਂਦੇ ਆ, ਕਾਂਗਿਆਰੀਆਂ ਜਿਹੜੀਆਂ ਕਾਂਗਿਆਰੀਆਂ ਨੇ ਵੰਡੀਆਂ ਪਾਈਆਂ ਹੋਈਆਂ ਭਗਤਾਂ 'ਚ। ਇਹ ਗੁਰੂ ਹੈ ਜੀ, ਇਹ ਭਗਤ ਹੈ, ਇਹ ਸਭ ਕਾਂਗਿਆਰੀ ਹੈ। ਵਿਦਵਾਨ ਜਿੰਨੀਆਂ ਜਿੰਨੇ ਵਿਦਵਾਨ ਨੇ ਸਭ ਕਾਂਗਿਆਰੀ ਹੈ। ਹਾਂਜੀ।
ਰਾਮ ਸਿਮਰਿ ਰਾਮ ਸਿਮਰਿ ਰਾਮ ਸਿਮਰਿ ਭਾਈ,
ਰਾਮ ਸਿਮਰਿ ਰਾਮ ਸਿਮਰਿ ਰਾਮ ਸਿਮਰਿ ਭਾਈ।
ਰਾਮ ਨਾਮ ਸਿਮਰਨ ਬਿਨ ਬੂੜਤੇ ਅਧਿਕਾਈ।
ਉਹ ਯਾਰ ਰਾਮ ਕੀ ਅੰਸ਼ ਹੈ ਤੂੰ, ਤੈਨੂੰ ਰਾਮ ਤੋਂ ਅਲਰਜੀ ਕਾਹਦੀ ਹੈ? ਕਹੋ ਕਬੀਰ ਤੂੰ ਰਾਮ ਕੀ ਅੰਸ਼। ਲੈ ਜੀ ਰਾਮ ਕੋ ਉਸਨੂੰ ਰਾਮ ਦੀ ਔਲਾਦ ਕਹਿਤਾ। ਇਹਨਾਂ ਨੂੰ ਕੀ ਪਤਾ ਰਾਮ ਕੌਣ? ਉਹਨਾਂ ਵਾਲੇ ਰਾਮ ਨੂੰ ਰਾਮ ਨਹੀਂ ਮੰਨਦੀ ਬਾਣੀ। ਉਹਨਾਂ ਨੇ ਗਲਤੀ, ਉਹ ਆਪ ਕਿਹੜਾ ਮੰਨਦੇ ਨੇ? ਆਪ ਨਹੀਂ ਮੰਨਦੇ, ਉਹ ਵੀ ਕਹਿੰਦੇ ਨੇ ਏਕ ਰਾਮ ਦਸ਼ਰਥ ਕਾ ਬੇਟਾ, ਉਹ ਵੀ ਤਾਂ ਉਹੀ ਮੰਨਦੇ ਨੇ। ਏਕ ਰਾਮ ਕਾ ਸਗਲ ਪਸਾਰਾ, ਏਕ ਰਾਮ ਘਟ ਘਟ ਮੇ ਲੇਟਾ। ਚਾਹੇ ਉਹ ਕੱਚੀ ਬਾਣੀ ਹੈ, ਪਰ ਮੰਨਦੇ ਤਾਂ ਉਹ ਵੀ ਨੇ ਰਾਮ, ਜਿਹੜਾ ਰਾਮਚੰਦਰ ਹੈ ਉਹ ਰਾਮ ਨਹੀਂ ਹੈਗਾ ਅਸਲੀ।
ਐਂ ਤਾਂ ਹੁਣ ਸਾਡੇ ਹਰਗੋਬਿੰਦ ਸਾਹਿਬ ਨੌ, ਗੋਬਿੰਦ ਨੌ, ਹੁਣ ਆ ਗੋਬਿੰਦ ਆ ਉਹ ਬਣਾ ਦਈਏ ਸੀ। ਫਿਰ ਉਹਨਾਂ ਨੇ ਇਹ ਕਰ ਲਿਆ ਐਦਾ ਜਿਵੇਂ ਗੋਬਿੰਦ ਆਇਆ ਹੋਇਆ, ਗੋਬਿੰਦ ਕੇ ਗੁਣ ਗਾਵੋ ਸਾਧੋ, ਸਾਡੇ ਦਸ ਪਾਤਸ਼ਾਹ ਦਾ ਨਾਮ ਗੋਬਿੰਦ ਹੈ। ਐ ਗੋਬਿੰਦ ਨੂੰ ਉਹਨੂੰ ਬਣਾ ਦਈਏ ਗੋਬਿੰਦ, ਐ ਉਹਨਾਂ ਨੇ ਕਰ ਲਿਆ, ਅਸੀਂ ਕਰਨਾ ਇਹਦੀ ਉਹ ਗੱਲ ਹੈ। ਸਾਡੇ ਵੀ ਕਰ ਦਿੰਦੇ ਜੇ ਚੁੱਪ ਰਹਿੰਦੇ ਅਸੀਂ। ਹੁਣ ਹੋਰ ਪੰਜਾਹ ਸਾਲ ਨੂੰ ਇਹੀ ਕਰ ਦੇਣਾ ਸਭ ਕੁਝ, ਉਧਰ ਨੂੰ ਚੱਲ ਪਏ ਤੇ ਤੇ ਪੂਰੇ ਤੇ ਤੇ ਸਾਨੂੰ ਖੜਨਾ ਪੈ ਗਿਆ ਕਮਰਾ ਦਾ ਕਰਕੇ। ਇਹ ਤਾਂ ਸਾਰਾ ਗੜਬੜ ਕਰ ਦੇਣਗੇ ਜੇ ਹੁਣ ਨਾ ਬੋਲੇ, ਚੁੱਪ ਰਹੇ। ਉਹ ਗੋਲਕ ਵਾਲਿਆਂ ਨੂੰ ਤਾਂ ਲੋੜ ਹੀ ਨਹੀਂ ਹੈ, ਉਹ ਤਾਂ ਉਹ 'ਚ ਫਾਇਦਾ, ਮੂਰਤੀ ਪੂਜਾ 'ਚ ਫਾਇਦਾ ਉਹਨੂੰ ਤਾਂ। ਸਾਡਾ ਤਾਂ ਕੱਖ ਨਹੀਂ ਰਹਿਣਾ ਹੈ, ਇਹ ਤਾਂ ਇਹਨਾਂ ਤਾਂ ਰਹਿਣ ਨਹੀਂ ਦੇਣਾ ਕੱਖ ਵੀ। ਉਹ ਤਾਂ ਮੰਦਰਾਂ ਵਾਲਾ ਹਿਸਾਬ ਬਣਾ ਲਿਆ ਚੜਾਵੇ ਦਾ, ਉਹਨਾਂ ਦੇ ਮੰਦਰਾਂ ਚੜਾਵਾ, ਇਹਨਾਂ ਦੇ ਇੱਥੇ ਚੜਾਵਾ, ਉਹ ਤਾਂ ਉੱਥੇ ਹੀ ਖੁਸ਼ ਨੇ ਚੜਾਵੇ 'ਚ। ਪਰ ਧਰਮ ਕਿੱਥੇ ਜਾਊਗਾ? ਉਹਦੇ ਚੋਂ ਉਹ ਕੌਣ ਹੈ ਜ਼ਿੰਮੇਵਾਰ ਉਹਦਾ? ਉਹਦੀ ਜ਼ਿੰਮੇਵਾਰੀ ਹੈ ਖਾਲਸਾ ਦੀ। ਖਾਲਸਾ ਜਿਹੜਾ ਹੈਗਾ ਉਹਦੀ ਜ਼ਿੰਮੇਵਾਰੀ ਹੈ ਧਰਮ, ਸਿੱਖ ਦੀ ਜ਼ਿੰਮੇਵਾਰੀ ਹੈ ਧਰਮ। ਜਿਹੜੇ ਸਿੱਖ ਨੇ ਇੱਧਰ ਆ ਜਾਣਗੇ, ਜੁੜ ਜਾਣਗੇ, ਜਿਹੜੇ ਮਸੰਦ ਨੇ ਦੂਏ ਪਾਸੇ ਹੋ ਜਾਣਗੇ। ਜਾਂ ਮਸੰਦ ਨੇ ਜਾਂ ਮਨਮੁਖ ਨੇ, ਦੋਏ ਕੈਟਾਗਰੀਆਂ ਬਣੀਆਂ ਨੇ। ਕੁਝ ਮਸੰਦ ਨੇ, ਕੁਝ ਮਨਮੁਖ ਨੇ। ਮਨਮੁਖ ਨੇ ਜ਼ਿਆਦਾ ਕੀ ਨੇ? ਜ਼ਿਆਦਾ ਮੂਰਖਾਂ ਕੋਲ ਨੇ। ਸਭ ਤੋਂ ਜ਼ਿਆਦਾ ਕੌਣ ਨੇ? ਮੂਰਖਾਂ ਕੋਲ। ਜਿਹੜੇ ਮੂਰਖਾਂ ਕੋਲ ਨੇ, ਮਸੰਦ ਚੋਰ ਹਰਾਮਖੋਰ ਨੇ, ਉਹਨਾਂ ਚੋਂ ਸਿੱਖ ਕਿੰਨੇ ਨਿਕਲਦੇ ਨੇ ਇਹ ਅਲੱਗ ਗੱਲ ਹੈ। ਸਿੱਖ ਨਹੀਂ ਹੈਗੇ ਬਹੁਤੇ, ਉਹ ਤਾਂ ਮੈਂ ਥੋੜੇ ਹੀ ਹੁੰਦੇ ਨੇ, ਥੋੜੇ ਹੀ ਬਹੁਤ ਨੇ ਸਾਨੂੰ। ਪੰਜ ਕੱਢੇ ਸੀ, ਪੰਜ ਪਿਆਰੇ ਬਹੁਤ ਸੀ। ਇੱਥੇ ਤਾਂ ਹੁਣ ਤਾਂ ਬਹੁਤ ਨੇ, ਹੁਣ ਤਾਂ ਹਜ਼ਾਰਾਂ ਦੀ ਤਾਦਾਦ ਚ ਨੇ, ਸੈਂਕੜਿਆਂ ਨਹੀਂ ਹਜ਼ਾਰਾਂ ਦੀ ਤਾਦਾਦ ਚ ਨੇ, ਲੱਖਾਂ ਦੀ ਤਾਦਾਦ ਚ ਸਹਿਮਤੀ ਵਾਲੇ ਨੇ, ਹਜ਼ਾਰਾਂ ਦੀ ਤਾਦਾਦ ਤਾਂ ਖਰੇ ਨੇ, ਖਰੇ ਜਿਹੜੇ ਬਿਲਕੁਲ ਖਰੇ ਨੇ ਹਜ਼ਾਰਾਂ ਦੀ ਤਾਦਾਦ ਚ ਨੇ। ਉਸ ਵੇਲੇ ਨਾਲ ਗੁਰੂ ਕਾਲ ਨਾਲ ਹੁਣ ਜ਼ਿਆਦਾ ਨੇ, ਨਵੇਂ ਮੁੰਡੇ ਨੇ, ਪੂਰੇ ਇੰਟੈਲੀਜੈਂਟ ਨੇ ਜਿਹੜੇ, ਉਹ ਨੇ, ਉਹ ਲੱਗੇ ਨੇ ਆਪਣੇ ਆਪ। ਉਹਨੇ ਲਾਏ ਹੋਏ ਨੇ, ਜੰਮਦੇ ਹੀ ਲਾਏ ਹੋਏ ਨੇ, ਅਸੀਂ ਲਾਏ ਨੇ, ਉਹ ਆਵੇ ਲਾਏ ਹੋਏ ਨੇ। ਇਹਨਾਂ ਨੂੰ ਹੋਸ਼ ਲਿਆ ਦੇਣਗੇ ਉਹ ਸਾਰੇ, ਦੱਸ ਦੇਣਗੇ ਵੀ ਕੀ ਭਾਅ ਵਿਕਦੀ ਹੈ ਹੁਣ, ਝੂਠ ਦੀ ਦੁਕਾਨ ਕਿਵੇਂ ਚੱਲਦੀ ਹੈ, ਦੱਸ ਦੇਣਗੇ ਇਹਨਾਂ ਨੂੰ। ਤੇਰੇ ਬਲੈਕਮੇਲ ਕੇ ਕਰਕੇ ਮੁੰਡੇ ਮਰਵਾਏ ਨੇ ਇਹਨਾਂ ਨੇ, ਥੋੜੀ ਇਹ ਗੱਲ ਚੱਲਦੀ।
ਰਾਮ ਨਾਮ ਸਿਮਰਨ ਬਿਨ ਬੂੜਤੇ ਅਧਿਕਾਈ।
ਰਾਮ ਨਾਮ ਦੇ ਸਿਮਰਨ ਬਿਨਾਂ ਪੂਰਾਂ ਦੇ ਪੂਰ ਡੋਬੀ ਜਾਂਦੇ ਨੇ। ਕੂੜ ਡੋਬੇ ਪੂਰ,
ਪੂਰ
ਕੂੜ ਨੇ ਪੂਰਾਂ ਦੇ ਪੂਰ ਡੋਬਤੇ। ਸਿਮਰਨ ਦੇ ਬਿਨਾਂ ਕੀ ਹੈ? ਕੂੜ, ਮਾਇਆ, ਮਾਇਆ ਮੋਹ ਸਭ ਕੂੜ। ਇਹ ਸਾਰੇ ਧਰਮ ਵਾਲੇ ਡੁੱਬੀ ਜਾਂਦੇ ਨੇ। ਜਿੰਨੇ ਗੁਰਦੁਆਰੇ ਨੇ ਡੁਬੋਣ ਤੇ ਲੱਗੇ ਹੋਏ ਨੇ ਸਾਰੇ ਹੀ। ਪਹਿਲਾਂ ਮੰਦਰ ਤੇ ਹੁਣ ਗੁਰਦੁਆਰੇ ਨੇ ਵੀ ਮੰਦਰੇ ਨੇ। ਮੰਦਰਾਂ 'ਚ ਕੋਈ ਫਰਕ ਨਹੀਂ ਹੈ। ਇਹਨਾਂ ਦੇ ਤਾਂ ਗਲ ਪੈਂਦੇ ਤਾਂ ਨੇ ਹਿੰਦੂਆਂ ਦੇ, ਅਸੀਂ ਹਿੰਦੂ ਨਹੀਂ। ਉਹ ਵਿਚਾਰੇ ਸਾਬਤ ਨਹੀਂ ਕਰ ਸਕਦੇ ਤੇ ਬਾਹਰੋਂ ਦੇਖ ਕੇ ਕਹਿ ਦਿੰਦੇ ਸੀ ਹਿੰਦੂ ਨੇ, ਸਾਡੇ ਵਾਲੇ ਕੰਮ ਕਰਦੇ ਨੇ। ਉਹਨਾਂ ਨੂੰ ਗੁਰਬਾਣੀ ਦੀ ਸਮਝ ਨਹੀਂ ਸੀ, ਗੁਰਬਾਣੀ ਦੇ ਪ੍ਰੂਫ ਨਹੀਂ ਸੀ ਉਹਨਾਂ ਕੋਲ। ਹੁਣ ਇਹ ਕਹਿੰਦੇ ਸਾਡੇ ਦਾੜੀ ਕੇਸ ਆ, ਤੁਹਾਡੇ ਹੈ ਨਹੀਂ। ਇਹ ਤਾਂ ਸਿੱਖ ਮੰਨਦੇ ਸੀ, ਕਿਰਪਾਨ ਪਾਈ ਹੋਈ ਹੈ ਸਾਡੇ, ਸਾਡੀ ਵਿਚਾਰਧਾਰਾ ਹੋ ਰਹੇ ਹੈ ਉਹ ਹੈ। ਉਹਨੂੰ ਕੀ ਕਰੋਗੇ? ਵਿਚਾਰਧਾਰਾ ਨਾ ਪਈ ਹੈ, ਇਹਦੇ ਨਾਲ ਦੱਸੋ ਕਿਹਦਾ ਮੇਲ ਖਾਂਦਾ।
ਬਨਤਾ ਸੁਤ ਦੇਹ ਗ੍ਰਹਿ ਸੰਪਤੀ ਸੁਖਦਾਈ। ਇਨ
ਬੰਤਾ ਸੁਤ ਦੇਹ ਗ੍ਰਹਿ ਘਰ, ਔਰਤ, ਬੱਚੇ, ਮੁੰਡੇ, ਬੰਤਾ ਘਰ ਵਾਲੀ, ਸੁਤ ਮੁੰਡੇ, ਗ੍ਰਹਿ ਘਰ,
ਸੰਪਤੀ ਸੁਖਦਾਈ, ਸੁਤ ਦੇ ਗ੍ਰਹਿ
ਦੇ ਆਪਣਾ ਸਰੀਰ, ਸੰਪਤੀ ਜਿਹੜੀ ਦੌਲਤ ਹੈ, ਚਾਹੇ ਜ਼ਮੀਨ ਜਾਇਦਾਦ ਹੈ,
ਸੰਪਤੀ ਸੁਖਦਾਈ,
ਇਹ ਜਿਹੜੀ ਸੁਖਦਾਈ ਮੰਨ ਲਈ ਨਾ ਤਾਂ ਵੀ ਸੁੱਖ ਮਿਲੂਗਾ ਇਹ ਚੋਂ ਸੰਸਾਰ ਨੇ।
ਇਨਮੇ ਕਛੂ ਨਾਹੀ ਤੇਰੋ ਕਾਲ ਅਵਧ ਆਈ।
ਇਹ ਤੇ ਇਹਦੇ ਵਿੱਚ ਕੁਛ ਨਹੀਂ ਸੁੱਖ ਬਾਰੇ ਰੱਖ।
ਇਨਮੇ ਕਛੂ ਨਾਹੀ ਤੇਰੋ ਕਾਲ ਅਵਧ ਆਈ।
ਪਰ ਤੇਰਾ ਜਦ ਕਾਲ ਆ ਗਿਆ ਨਾ, ਇਹ ਜੋ ਕੁਛ ਵੀ ਇੱਕ ਚੀਜ਼ ਤੇਰੀ ਸਹਾਇਤਾ ਨਹੀਂ ਕਰਨੀ, ਤੇਰੇ ਕੁਛ ਵੀ ਨਹੀਂ ਕੰਮ ਹੋਣਾ। ਤੇਰੇ ਕਾਲ ਦੇ ਵੇਲੇ ਤੇਰੇ ਕੁਛ ਵੀ ਇਹ ਚੋਂ ਕੰਮ ਨਹੀਂ ਹੋਣਾ। ਨਾ ਤਾਂ ਰਿਸ਼ਵਤ ਦੇ ਹੋਣੀ ਹੈ ਪੈਸਾ ਤੇਰੇ ਕੋਲ, ਨਾ ਮੁੰਡਿਆਂ ਨੇ ਮੂਹਰੇ ਖੜਨਾ ਕਿਸੇ ਨੇ, ਨਾ ਘਰ ਵਾਲੀ ਦਾ ਬਾਹ ਚੱਲਣੀ ਹੈ ਕੋਈ, ਕਿਸੇ ਦੀ ਕੋਈ ਬਾਹ ਨਹੀਂ ਚੱਲਣੀ। ਚਾਹੇ ਚਾਹੁੰਦੇ ਹੋਣ ਨਾ ਮਰੇ, ਪਰ ਉਹ ਕਰ ਕੁਛ ਨਹੀਂ ਸਕਦਾ, ਕਰ ਕੁਛ ਨਹੀਂ ਸਕਦਾ।
ਅਜਾਮਲ ਗਜ ਗਨ ਕਾ ਪਤਿਤ ਕਰਮ ਕੀਨੇ।
ਅਜਾਮਲ
ਗਜ
ਅਜਾਮਲ
ਅਜਾਮਲ ਗਜ
ਅਜਾਮਲ ਕੋਈ ਪੁਰਾਣੀ ਕਹਾਣੀ ਹੈ, ਉਹ ਆਪਣੇ ਆਪ ਨੂੰ ਅਜਾਮਲ ਕਹਿੰਦਾ ਸੀ। ਅਜਾਮਲ ਪਾਪੀ ਜਗ ਜਾਣ। ਅਸਲ 'ਚ ਅਜਾਮਲ ਪਾਪੀ ਨੂੰ ਉਸ ਵੇਲੇ ਦੀ ਕੋਈ ਕਹਾਣੀ ਸੀ, ਜਾਣਦੇ ਸੀ ਸਾਰੇ। ਅੱਜ ਕੱਲ੍ਹ ਉਹਦੀ ਕਹਾਣੀ ਪ੍ਰਚਲਿਤ ਨਹੀਂ ਹੈ।
ਉਹ ਅਜਾਮਲ ਆਪਣੇ ਆਪ ਨੂੰ, ਅਜਾ ਅਸਲ 'ਚ ਬੱਕਰੇ ਦਾ ਨਾਮ ਹੈ। ਅਜਾ ਜਿਹੜਾ ਹੈ ਬੱਕਰੇ ਨੂੰ ਕਹਿੰਦੇ। ਬੱਕਰਾ ਵਿਚਾਰਾ ਹਮੇਸ਼ਾ ਹੀ ਡਰਦਾ ਡਰਪੋਕ ਹੁੰਦਾ, ਮੈਂ ਮੈਂ ਤਾਂ ਬਹੁਤ ਕਰਦਾ, ਪਰ ਕੁੱਤੇ ਵੀ ਮਾਰ ਲੈਂਦੇ ਨੇ, ਮਾਰ ਲੈਂਦੇ ਨੇ। ਬੱਕਰੇ ਨੂੰ ਤਾਂ ਕੁੱਤੇ ਵੀ ਦੋ ਹੁਣ ਪਾੜ ਕੇ ਖਾ ਜਾਂਦੇ ਨੇ, ਛੋਟਾ ਹੋਵੇ ਤਾਂ ਇੱਕੇ ਖਾ ਜਾਂਦਾ, ਬੜਾ ਹੋਵੇ ਦੋ ਖਾ ਜਾਂਦੇ ਨੇ। ਤੇ ਜੇ ਭੇੜੀਆ ਗਿੱਦੜ, ਗਿੱਦੜ ਤਾਂ ਚਲੋ ਕੁੱਤਾ ਹੀ ਹੁੰਦਾ, ਜੇ ਸ਼ੇਰ ਹੋਵੇ ਤਾਂ ਗੱਲੇ ਕੁਝ ਨਹੀਂ, ਬੱਕਰੇ ਦਾ ਬੋਲ ਨਹੀਂ ਨਿਕਲਦਾ। ਜਿੱਥੇ ਸ਼ੇਰ ਮੂਹਰੇ ਤਾਂ ਇਹਦੀ ਬੋਲਤੀ ਕੁੱਤਾ ਵੀ ਨਹੀਂ ਭੌਂਕਦਾ ਹੁੰਦਾ ਸ਼ੇਰ ਨੂੰ, ਸ਼ਾਇਦ ਇਹਨਾਂ ਲੋਕਾਂ ਨੂੰ ਪਤਾ ਨਹੀਂ ਹੈ। ਜੇ ਭੇੜੀਆ ਦਿਖ ਜਵੇ ਕੁੱਤੇ ਦਾ ਬੋਲ ਨਹੀਂ ਨਿਕਲਦਾ, ਕੁੱਤਾ ਭੌਂਕ ਨਹੀਂ ਸਕਦਾ, ਬੋਲਤੀ ਬੰਦ ਹੋ ਜਾਂਦੀ ਹੈ ਕੁੱਤੇ ਦੀ। ਇਸ ਕਰਕੇ ਲੋਭੀ ਦੀ ਬੋਲਤੀ ਬੰਦ ਹੋ ਜਾਂਦੀ ਹੈ। ਜਦ ਲੋਭੀ ਦੀ ਬੋਲਤੀ ਬੰਦ ਹੋ ਜਾਂਦੀ ਹੈ ਜਾਂ ਸੱਚ ਪ੍ਰਗਟ ਹੁੰਦਾ ਇਹਨੂੰ ਸ਼ੇਰ ਤਾਂ ਗਿਆ, ਕੁੱਤੇ ਦੀ ਬੋਲਤੀ ਬੰਦ ਹੋ ਜਾਂਦੀ। ਲੋਭੀ ਨੇ ਨਾ ਵਿਦਵਾਨ, ਇਹਨਾਂ ਦੇ ਸੰਘੇ ਬੰਦ ਹੋ ਜਾਂਦਾ, ਬੋਲ ਨਹੀਂ ਨਿਕਲਦਾ ਇਹਨਾਂ ਦਾ। ਕੁੱਤੇ ਦਾ ਬੋਲ ਬੰਦ ਹੋ ਜਾਂਦਾ, ਸੰਤਾਂ ਦਾ ਬੋਲ ਬੰਦ ਹੋ ਜਾਂਦਾ। ਕਿਉਂ ਬੰਦ ਹੁੰਦਾ? ਲੋਭੀ ਨੇ। ਜਾਂ ਗੁਰਬਾਣੀ ਪ੍ਰਗਟ ਹੁੰਦੀ ਹੈ, ਹੋਈ ਹੈ, ਬੋਲਤੀ ਬੰਦ ਹੋ ਗਈ ਸਾਰਿਆਂ ਦੀ। ਕਬੀਰ ਨੇ ਸਾਰਿਆਂ ਦੀ ਬੋਲਤੀ ਬੰਦ ਕਰਤੀ, ਰਵਿਦਾਸ ਨੇ ਬੋਲਤੀ ਬੰਦ ਕਰਤੀ। ਰਵਿਦਾਸ ਮੂਹਰੇ ਆ ਕੇ ਢੇਰੀ ਪੈ ਲੰਬੇ ਪੈ ਕੇ ਡੰਡੌਤ ਕਰਤੀ ਹੈ, ਵਾਸਤਾ ਰੱਬ ਦਾ, ਬਸ ਬਹੁਤ ਕੁੱਟ ਲਏ, ਹੁਣ ਨਾ ਕੁੱਟੀ। ਗੁਰੂ ਨਾਨਕ ਪਰਮੇਸ਼ਰ ਨੂੰ ਕਹਿ ਰਿਹਾ, ਏਤੀ ਮਾਰ ਪਈ ਕੁਰਲਾਣੇ। ਕਿਹਨੂੰ ਕਹਿ ਰਿਹਾ? ਕੁਰਲਾਣੇ ਰਵਿਦਾਸ ਨੂੰ ਕਹਿ ਰਿਹਾ। ਰਵਿਦਾਸ ਨੇ ਕਿਹਾ ਨਾ ਵੀ ਕੁਰਲਾ ਉੱਠੇ ਡੰਡੌਤ ਕਰਦੇ ਨੇ ਹੁਣ, ਹੋਰ ਕੀ ਸਬੂਤ ਹੈ ਨਾਨਕ ਕੋ ਕੁਰਲਾਣੇ ਦਾ? ਦੱਸੋ ਕਿੱਥੇ ਸਬੂਤ ਹੈ? ਗੁਰੂ ਨਾਨਕ ਕੋ ਕੀ ਸਬੂਤ ਹੈ ਕੁਰਲਾਣੇ ਦਾ? ਉਹ ਰਵਿਦਾਸ ਵਾਲਾ ਹੀ ਸਬੂਤ ਹੈ। ਦੇਖੋ ਰਵਿਦਾਸ ਕਹਿੰਦਾ ਡੰਡੌਤ ਕਰਦੇ ਨੇ, ਵੀ ਪ੍ਰਧਾਨ ਕਰੇ ਡੰਡੌਤ। ਜੇ ਡੰਡੌਤ ਹੁੰਦੇ ਨਾ ਕੁਰਲਾ ਕੇ ਹੀ ਕਰਦੇ ਨੇ ਵੀ ਵਾਸਤਾ ਰੱਬ ਦਾ, ਹੁਣ ਬਸ ਕਰੋ, ਅਸੀਂ ਮੰਨ ਲੈਂਦੇ ਹਾਂ, ਅਸੀਂ ਹਾਰੇ ਤੁਸੀਂ ਜਿੱਤੇ। ਏਤੀ ਮਾਰ ਪਈ ਕੁਰਲਾਣੇ ਤੈਂ ਕੀ ਦਰਦ ਨਾ ਆਇਆ। ਕਹਿੰਦੇ ਤੈਨੂੰ ਦਰਦ ਨਹੀਂ ਨਾ ਤੇ ਮੈਨੂੰ ਫੇਰ ਗਲ ਚੜਾਤਾ ਇਹਨਾਂ ਨੇ। ਸ਼ਰਾਰਤ ਨਹੀਂ ਛੱਡੀ ਭਗਤਾਂ ਦੇ, ਅੱਖਾਂ ਮੀਟਦੀ ਸਾਰ ਫਿਰ ਉਹੀ ਕੰਮ ਸ਼ੁਰੂ ਕਰ ਲਿਆ ਪੰਡਤ ਨੇ। ਆਸਤੀਨ ਦਾ ਸੱਪ ਹੈ, ਫਿਰ ਦੁਨੀਆ ਨੂੰ ਉਸੇ ਮੂਰਖ ਬਣਾਤਾ। ਤਾਂ ਗੁਰੂ ਨਾਨਕ ਦਾ ਜਨਮ ਹੋਇਆ। ਹੁਣ ਫੇਰ ਲੱਗੇ ਤੇ ਉਹੀ ਕੰਮ, ਸੰਤ ਉੱਠ ਖੜੇ ਤੇ ਸੰਤ ਕੌਣ ਨੇ? ਉਹਨਾਂ ਦੇ ਏਜੰਟ ਨੇ। ਉਹ ਲੱਗੇ ਬ੍ਰਹਮ ਗਿਆਨੀ ਹੋਏ, ਪੂਰਨ ਬ੍ਰਹਮ ਗਿਆਨੀ ਹੋਏ, ਧਮਾ ਦਈਏ ਸਾਰੀ ਗੱਲ। ਹੁਣ ਛਿੱਤਰ ਖਾ ਕੇ ਫੇਰ ਬਹਿ ਜਾਣਗੇ ਚੁੱਪ ਕਰਕੇ। ਇਹਨਾਂ ਨੇ ਬੋਲਣਾ ਹੀ ਨਹੀਂ ਹੈ, ਲੱਭਣਾ ਹੀ ਨਹੀਂ ਕਿਤੇ ਸੰਤਾਂ ਨੇ, ਇਹਨਾਂ ਨੇ, ਮਹਾਂਪੁਰਖਾਂ ਨੇ।
ਬਾਹਰ ਹੀ ਨਹੀਂ ਨਿਕਲਣਾ ਕੀੜਿਆਂ ਵਾਲੇ ਕੁੱਤੇ ਵਾਂਗ, ਬਾਹਰ ਮੱਖੀਆਂ ਨਹੀਂ ਨਿਕਲਣ ਦਿੰਦੀਆਂ। ਭੋਰੇ ਹੈਗੇ ਇਹਨਾਂ ਦੇ, ਕੀੜਿਆਂ ਵਾਲੇ ਕੁੱਤੇ ਵੀ ਲੋਕਾਂ ਹੀ ਬਹਿੰਦੇ ਹੁੰਦੇ ਨੇ ਵੀ ਮੱਖੀਆਂ ਤੰਗ ਕਰਦੀਆਂ ਨੇ ਬਾਹਰ। ਜਵਾਕਾਂ ਨੇ ਇਹਨਾਂ ਨੂੰ ਟੀਚਰਾਂ ਕਰਨੀਆਂ ਨੇ, ਇਹਨਾਂ ਦੀਆਂ ਸੀੜੀਆਂ ਕੈਸਟਾਂ ਦੇ ਉੱਤੇ ਵੀ ਆਹ ਕੀ ਲਿਖਿਆ ਤੈਂ, ਆਹ ਕੀ ਬੋਲਿਆ ਤੈਂ। ਤੂੰ ਤਾਂ ਕਹਿਣਾ ਮੈਂ ਬ੍ਰਹਮ ਗਿਆਨੀ ਆ, ਬੋਰਡ ਲਾਏ ਹੋਏ ਤੇ ਤੇਰੇ ਆਹ ਬੋਲਦਾ ਕੀ ਸੀ ਉੱਥੇ। ਬੇਸ਼ਰਮਗਿਰੀ ਦੇ ਮਾਰਿਆ ਇਹਨਾਂ ਨੇ ਨਿਕਲਣਾ ਨਹੀਂ ਅੰਦਰੋਂ। ਬੋਲ ਜੋ ਬੈਠੇ, ਬੋਲ ਜੋ ਬੈਠੇ, ਇਹਨੂੰ ਟਾਈਮ ਬੜਾ ਦਿੱਤਾ ਇਹਨੂੰ ਬੋਲਣ ਦਾ ਵੀ ਬੋਲ ਲੈਣ। ਬੋਲੀ ਦਾ ਨਹੀਂ ਹੁੰਦਾ ਜਦੋਂ ਕੋਈ ਬੋਲਦਾ ਹੋਵੇ ਮੂਰਖ, ਉਹ ਆਪਣੇ ਬਿਆਨਾਂ 'ਚ ਉਹਦੇ ਬਿਆਨਾਂ 'ਚ ਉਹਨੂੰ ਫਸਾਈਦਾ। ਸਾਰਿਆਂ ਨੂੰ ਟਾਈਮ ਦਿੱਤਾ ਵੀ ਖੁੱਲ੍ਹ ਕੇ ਬੋਲ ਲਓ, ਲਾ ਲਓ ਚਾਹੋ ਜਿੰਨਾ ਲੈਂਦਾ। ਹੁਣ ਬੋਲਣ ਸਵਾਦ ਤਾਂ ਹੁਣ ਬੋਲਣ ਦੇ, ਉਹਨਾਂ ਦੇ ਖਿਲਾਫ ਬੋਲਦੀ ਹੈ ਜਿਹੜੀ ਆਵਾਜ਼ ਹੈ, ਇਹਦੇ ਖਿਲਾਫ ਬੋਲਣ। ਹੁਣ ਜਾਂ ਵਿਰੋਧੀ ਕੋਈ ਖੜਾ ਹੋਇਆ ਉਹਦੇ ਖਿਲਾਫ ਬੋਲਣ, ਹੁਣ ਸਵਾਦ ਆ ਉਹਨਾਂ ਦਾ ਬੋਲਣ ਦਾ। ਪਹਿਲਾਂ ਬੋਲਣ ਦਾ ਕੀ ਬਕਵਾਸ ਸੀ ਪਹਿਲਾਂ ਤਾਂ, ਪਹਿਲਾਂ ਵਿਰੋਧ 'ਚ ਕੋਈ ਖੜਾ ਹੀ ਨਹੀਂ ਸੀ ਹੋਇਆ, ਹੁਣ ਵਿਰੋਧ 'ਚ ਹੁਣ ਬੋਲਣ ਆ ਕੇ ਮੁਕਾਬਲੇ ਤੇ ਆ ਕੇ ਬੋਲਣ। ਹਾਂਜੀ।
ਅਜਾਮਲ ਗਜ ਗਨਕਾ ਪਤਿਤ ਕਰਮ ਕੀਨੇ।
ਔਰ ਅਜਾਮਲ ਗੱਜ, ਅਜਾਮਲ ਕੌਣ ਸੀ? ਬੱਕਰਾ ਮੈਂ ਮੈਂ ਕਰਦਾ, ਇਹ ਅਜਾਮਲ ਹੈ, ਮੈਂ ਮੈਂ ਕਰਦਾ ਨਾ। ਗੱਜ, ਗੱਜ ਹਾਥੀ ਨੂੰ ਤਾਂ ਕਹਿੰਦੇ ਨੇ, ਪਰ ਗੱਜ ਦੇ ਦੋ ਅਰਥ ਨੇ। ਜਾਂ ਸਿੱਧਾ ਹੋ ਜਾਵੇ ਨਾ ਮਨ ਫੇਰ ਗੱਜ ਹੈ, ਮਨ ਮੇਰੋ ਗੱਜ। ਇੱਕ ਪੋਜ਼ਿਟਿਵ ਅਰਥ ਹੈ ਗੱਜ ਦਾ, ਇੱਕ ਨੈਗੇਟਿਵ ਅਰਥ ਹੈ। ਜੇ ਤਾਂ ਹਾਥੀ ਹੈ ਫਿਰ ਤਾਂ ਨੈਗੇਟਿਵ ਹੈ ਗੱਜ, ਫਿਰ ਤਾਂ ਹੰਕਾਰੀ ਹੈ। ਜੇ ਗੱਜ ਸਿੱਧਾ ਮਨ, ਸੱਪ ਸਿੱਧਾ ਹੋ ਗਿਆ, ਵਲ ਕੱਢ ਦਿੱਤੇ ਬੰਦੇ, ਵਲ ਨਿਕਲ ਗਏ, ਫਿਰ ਪੋਜ਼ਿਟਿਵ ਹੈ। ਗੱਜ ਦੇ ਦੋ ਹੀ ਅਰਥ ਨੇ, ਅਜਾਮਲ ਗੱਜ ਗਨਕਾ।
ਗਨਕਾ ਪਤਿਤ ਕਰਮ ਕੀਨੇ।
ਇਹਨਾਂ ਨੇ ਪਤਿਤ ਕਰਮ ਕੀਤੇ। ਪਤਿਤ ਕਰਮ ਕੀਤੇ ਤਿੰਨੇ ਮੱਤਾਂ ਵਾਲੇ ਤਿੰਨ ਬੰਦੇ ਨੇ। ਇੱਕ ਦੁਰਮਤੀ ਦੇਖੋ ਗਨਕਾ ਕਿਉਂ ਹੈ, ਗਨਕਾ ਇਸਤਰੀ ਦਾ ਨਾਮ ਕਿਉਂ ਆਇਆ? ਉਹ ਜਿੰਨੀਆਂ ਤ੍ਰਿਆ ਚਰਿੱਤਰ ਔਰਤਾਂ ਨੇ ਸਾਰੀਆਂ ਗਨਕਾ ਨੇ, ਗਨਕਾ ਦਾ ਨਾਮ ਉਹਨਾਂ ਕਰਕੇ ਆਇਆ ਹੋਇਆ। ਉਹ ਗੁਨਾਹ ਕਰਦੀਆਂ ਨੇ, ਧਰਮ ਦੇ ਨਾਂ ਤੇ ਗੁਨਾਹ ਕਰਨ ਵਾਲੀ ਦਾ ਨਾਮ ਗਨਕਾ। ਪੇਖ ਧਰਮ ਦਾ, ਪ੍ਰਚਾਰ ਧਰਮ ਦਾ, ਗੁਰੂ ਬਣੀ ਹੋਈ ਹੈ, ਕਰਦੀ ਹੈ ਗੁਨਾਹ, ਉਹਦਾ ਨਾਮ ਗਨਕਾ। ਉਹ ਸਾਰਾ ਤ੍ਰਿਆ ਚਰਿੱਤਰ ਕੱਲੀ ਗਨਕਾ ਹੀ ਆ ਗਈ ਲਫ਼ਜ਼ ਉਹਦੇ ਵਾਸਤੇ। ਉਧਰ ਮਨਮੱਤਾਂ ਦਾ ਵੀ ਤਾਂ ਹੀ ਆਇਆ ਹੈ। ਸਾਕਤ ਲਫ਼ਜ਼ ਆ ਗਿਆ ਇੱਕ, ਇੱਕ ਲਫ਼ਜ਼ ਆ ਗਿਆ ਸਾਕਤ। ਸਾਕਤ ਦਾ ਉਲਟ ਲਫ਼ਜ਼ ਗਨਕਾ। ਜੇ ਔਰਤ ਹੈ ਤਾਂ ਗਨਕਾ, ਜੇ ਆਦਮੀ ਹੈ ਤਾਂ ਸਾਕਤ ਹੈ।
ਸਾਧੂ ਸੰਗ ਨਾ ਕੀਜੀਏ ਦੂਰੋਂ ਜਾਈਏ ਭਾਗ। ਗਨਕਾ, ਹਾਂਜੀ, ਇਹਨਾਂ ਨੇ ਪਤਿਤ ਕਰਮ ਕੀਤੇ ਨੇ।
ਪਤਿਤ ਕਰਮ ਕੀਨੇ।
ਕਿਹੜੇ ਪਤਿਤ ਕਰਮ ਕੀਤੇ ਨੇ? ਹੁਣ ਇਹਦੀ ਲਿਸਟ ਦੱਸੋ ਕਿੱਥੇ ਹੈ, ਦੱਸੋ ਕੌਣ ਦਊ ਲਿਸਟ? ਇਹ ਵਿਦਵਾਨ ਮੈਨੂੰ ਲਿਸਟ ਦੇਣ ਪਤਿਤ ਕਰਮਾਂ ਦੀ। ਲੱਭੋ ਗੁਰਬਾਣੀ ਜੋ ਸਾਰੀ ਜੋ ਲਿਸਟ ਪਤਿਤ ਕਰਮ ਕੀਤੇ, ਕਿਹੜੇ ਪਤਿਤ ਕਰਮ ਕੀਤੇ ਨੇ, ਉਹ ਲਿਸਟ ਹੈ ਚਰਿੱਤਰ ਚਰਿੱਤਰੋਪਖਿਆਨ। ਉਹ ਚਰਿੱਤਰੋਪਖਿਆਨ ਲਿਸਟ ਹੈ, ਉਹ ਆ ਸਵਾਲ ਦਾ ਜਵਾਬ ਹੈ ਉੱਥੇ। ਤੁਸੀਂ ਦੱਸੋ ਕਿਹੜੀ ਲਿਸਟ ਹੈ? ਜੇ ਕੋਈ ਸਿੱਖ ਨੂੰ ਗਰਦਨ ਤੇ ਫੜ ਕੇ ਪੁੱਛ ਲਵੇ ਉਹਨਾਂ ਨੂੰ, ਵਿਦਵਾਨਾਂ ਨੂੰ ਗਲਾਵੇ ਤੇ ਵੀ ਆਹ ਜਿਹੜੀ ਤੁਹਾਡੀ ਲਿਖੀ ਹੋਈ ਹੈ ਇਹਦੀ ਲਿਸਟ ਦਿਓ ਕਿੱਥੇ ਹੈ, ਕਿਹੜੇ ਪਤਿਤ ਕਰਮ ਕੀਤੇ, ਕੀ ਲਿਸਟ ਦੇਣਗੇ? ਇਹ ਸਾਰੇ ਸਵਾਲਾਂ ਦੇ ਜਵਾਬ ਦਸਮ ਪਾਤਸ਼ਾਹ ਨੇ ਜਾਣ ਕੇ ਦਿੱਤੇ ਨੇ ਉੱਥੇ ਵੀ ਆਹ ਤਾਂ ਬਥੇਰਾ ਹੋ ਲਿਆ ਗਿਆਨ, ਇਹਦੇ ਵਿੱਚ ਜਿਹੜੀ ਡਿਮਾਂਡ ਚਾਹੀਦੀ ਹੈ, ਇਹਨਾਂ ਨੂੰ ਗਿਆਨ ਚਾਹੀਦਾ ਨਾ ਸਿੱਖਾਂ ਨੂੰ, ਇਹਦੇ ਮੁਤਾਬਕ ਉਹ ਦੇਣਾ ਹੁੰਦਾ, ਉਹ ਦੇਤਾ ਉੱਥੇ। ਇਹ ਮੂਰਖਾਂ ਨੂੰ ਕੀ ਪਤਾ, ਜਿਹਨਾਂ ਨੂੰ ਆਦਤ ਦਾ ਨਹੀਂ ਪਤਾ ਉਹਨਾਂ ਨੂੰ ਦੱਸਣ ਦਾ ਕੀ ਪਤਾ ਵੀ ਕਿਹੜੀ ਗੱਲ ਕਿਉਂ ਰਹੀ ਹੈ। ਇਹਦੇ ਤੇ ਬੇਸ ਹੈ ਸਾਰਾ ਉਹ, ਇਹਦਾ ਗਿਆਨ ਹੈ ਅਧੂਰਾ ਜੋ ਹੈ ਨਹੀਂ, ਇਹਦਾ ਗਿਆਨ ਅਧੂਰਾ ਜੋ ਹੈ ਨਹੀਂ ਸਾਡੇ ਕੋਲ। ਖਾਲਸਾ ਦੋਹਾਂ ਦੇ ਉੱਤੇ ਹੀ ਹੈ, ਦੋਹਾਂ ਗ੍ਰੰਥਾਂ ਦੀ ਉਤਪਤੀ ਖਾਲਸਾ ਹੈ, ਤਾਂ ਖਾਲਸਾ ਬੁੱਧ ਔਰ ਗਿਆਨ। ਖਾਲਸਾ ਮੇਰੋ ਬੁੱਧ ਔਰ ਤਾਂ ਹੈ।
ਗਿਆਨ।
ਹਾਂਜੀ,
ਤੇਉ ਪਾਰ ਤੇਉ ਉਤਰ ਪਾਰ ਪਰੇ ਰਾਮ ਨਾਮ ਲੀਨੇ।
ਤੇ ਉਹ ਉਤਰ ਪਾਰ ਪਰੇ, ਉਹ ਸਾਰੇ ਉਤਰ ਕੇ ਪਾਰ ਚਲੇ ਗਏ।
ਰਾਮ ਨਾਮ ਲੀਨੇ।
ਰਾਮ ਨਾਮ ਲੈ ਲਿਆ, ਗਨਕਾ ਨੇ ਵੀ ਲੈ ਲਿਆ, ਗਨਕਾ ਨੂੰ ਵੀ ਰਾਮ ਨਾਮ ਮਿਲ ਗਿਆ। ਰਾਮ ਨਾਮ ਜਿਹਨੇ ਲੈ ਲਿਆ, ਚਾਹੇ ਕਿੰਨੇ ਬੁਰੇ ਕੰਮ ਕੀਤੇ ਸੀ, ਉਹ ਪਾਰ ਉਤਰ ਸਕਦਾ। ਇਸ ਕਰਕੇ ਕਿਹਾ ਤੁਸੀਂ ਪਹਿਲਾਂ ਕੀ ਕਰਦੇ ਹੋ, ਮਾਤੇ ਦਾ ਭਰਮ ਕਰੋ, ਹੁਣ ਵੀ ਜੇ ਗੁਰਬਾਣੀ ਦੇ ਲੜ ਲੱਗ ਜਾਓ ਹੁਣ ਵੀ ਤਰ ਸਕਦੇ ਹੋ। ਸੰਤ ਪਹਿਲਾਂ ਕੁਝ ਵੀ ਕਰਦੇ ਰਹੇ ਨੇ, ਜੇ ਹੁਣ ਵੀ ਗੁਰਬਾਣੀ ਦੇ ਲੜ ਲੱਗ ਜਾਣ ਹੁਣ ਵੀ ਤਰ ਜਾਣਗੇ। ਹਾਂਜੀ,
ਸੂਕਰ ਕੂਕਰ ਜੋਨ ਭਰਮੇ ਤਉ ਲਾਜ ਨ ਆਈ। ਰਾਮ ਨਾਮ ਛਾਡ ਅੰਮ੍ਰਿਤ ਕਾਹੇ ਬਿਖ ਖਾਈ।
ਕਹਿੰਦਾ ਸੂਰ ਦੀ ਜੂਨ ਵੀ ਪੈਂਦਾ ਰਿਹਾ, ਕੁੱਤੇ ਦੀ ਜੂਨ ਵੀ ਭੁਗਤ ਲਈ, ਸ਼ਰਮ ਨਹੀਂ ਆਈ ਤੈਨੂੰ? ਸੂਕਰ ਕੁੱਕਰ ਜੋਨ ਭਰਮਿਓ, ਤੈਨੂੰ ਸ਼ਰਮ ਨਹੀਂ ਹੈ?
ਜੋਨ ਭਰਮੇ ਤਉ ਲਾਜ ਨ ਆਈ।
ਹੁਣ ਤੂੰ ਆਦਮੀ ਬਣ ਕੇ ਚੌੜਾ ਹੋਇਆ ਬੈਠਾ, ਉਹ ਕੁੱਤਾ ਵੀ ਸੂਰ ਤੁਸੀਂ ਬਣਿਆ। ਆ ਦੇਖ ਲੈ ਕੁੱਤਿਆਂ ਨੂੰ ਕੀ ਖਾਂਦੇ ਨੇ, ਸੂਰਾਂ ਨੂੰ ਦੇਖ ਲੈ ਕੀ ਖਾਂਦੇ ਨੇ। ਤੈਨੂੰ ਇੰਨਾ ਨੀਚ ਬਣਾਇਆ ਸੀ ਕਿ ਸ਼ਰਮ ਹੋਵੇ ਤੈਨੂੰ, ਤੈਨੂੰ ਤਾਂ ਸ਼ਰਮ ਰਹੀ ਹੋਈ ਨਾ, ਤੂੰ ਤਾਂ ਹੰਕਾਰ ਨਾਲ ਭਰਿਆ ਪਿਆ।
ਆਪਣੇ ਆਪ ਨੂੰ ਸ੍ਰੇਸ਼ਟ ਬਣੇ ਬੈਠੇ। ਤੋਏ ਲਾਜ ਨਾ ਆਈ, ਲਾਜ ਵਾਸਤੇ ਹੀ ਤੈਨੂੰ ਜੂਨਾਂ ਦਿੱਤੀਆਂ ਸੀ, ਤੇਰਾ ਹੰਕਾਰ ਦੂਰ ਕਰਨ ਵਾਸਤੇ ਜੂਨਾਂ ਦਿੱਤੀਆਂ ਸੀ। ਤੇਰਾ ਦਿਮਾਗ ਜੋ ਖਰਾਬ ਸੀ ਨਾ, ਸੱਚਖੰਡ ਚ ਹੋ ਗਿਆ, ਉਹ ਦਿਮਾਗ ਠੀਕ ਕਰਨ ਵਾਸਤੇ ਸੂਕਰ ਕੂਕਰ ਦੀ ਜੂਨ ਦਿੱਤੀ। ਤੈਨੂੰ ਫਿਰ ਨਹੀਂ ਪਤਾ, ਫਿਰ ਪਾ ਦੂਗਾ ਸੂਕਰ ਕੂਕਰ ਦੀ ਜੂਨ, ਫਿਰ ਪੈ ਸਕਦਾ, ਦੁਬਾਰਾ ਪੈ ਸਕਦਾ, ਕਈ ਵਾਰ ਪੈ ਸਕਦਾ। ਜੇ ਇਹੋ ਜਿਹਾ ਹੀ ਰਿਹਾ ਨਾ ਦਿਮਾਗ ਤੇਰਾ ਵਿਦਵਾਨਾਂ ਵਾਲਾ ਹੀ, ਫਿਰ ਪੈ ਜਾਏਗਾ। ਜੇ ਲੋਭੀ ਰਿਹਾ ਫਿਰ ਕੁੱਤੇ ਦੀ ਜੂਨ ਪੈ ਜਾਏਗਾ। ਜੇ ਸਾਖਤ ਰਿਹਾ ਤਾਂ ਸੂਰ ਬਣਨਾ ਪੈ ਜਾਊਗਾ। ਸਾਖਤ ਗੰਦ ਪਾਉਂਦਾ ਨਾ, ਸੂਰ ਨੂੰ ਸਾਫ਼ ਕਰਨਾ ਪੈਂਦਾ ਫਿਰ। ਸਾਖਤ ਤੇ ਸੂਕਰ ਭਲਾ ਕਬੀਰ ਕਹਿੰਦਾ, ਸਾਖਤ ਦਾ ਗੰਦ ਪਾਇਆ ਹੋਇਆ ਸੂਰ ਬਣ ਕੇ ਸਫਾਈ ਕਰਨੀ ਪੈਂਦੀ ਹੈ। ਸੂਰ ਦੀ ਜੂਨ ਤਾਂ ਪਾਉਂਦਾ, ਪਹਿਲਾਂ ਸਾਖਤ ਸੀਗਾ ਉਹ। ਸਾਖਤ ਤੇ ਸੂਕਰ ਭਲਾ ਰਾਖੇ ਅੱਛਾ, ਕਹਿੰਦੇ ਗੰਦਗੀ ਪਾਈ ਤੇ ਹੁਣ ਗੰਦਗੀ ਐ ਸਾਫ਼ ਕਰ, ਐ ਜੂਨ ਚ ਐ ਜੀ ਗੰਦਗੀ ਸਾਫ਼ ਕਰ ਸਕਦਾ ਤੂੰ, ਪਾਈ ਹੋਰ ਸੀ, ਸਾਫ਼ ਹੋਰ ਕਰੇਗਾ ਹੁਣ। ਬਹੁਤ ਕੁਝ ਬਾਣੀ ਦੇ ਵਿੱਚ ਜੇ ਪਰਤਾਂ ਫੋਲੀਏ ਥੱਲੇ ਬਹੁਤ ਕੁਝ ਪਿਆ, ਜੇ ਵਰਕਾ ਚੱਕਦੀ ਥੱਲੇ ਹੋਰ ਕੁਝ ਨਿਕਲਿਆ ਹੁੰਦਾ। ਤੇ ਜਿੰਨੇ ਮਰਜ਼ੀ ਵਰਕੇ ਚੱਕੀ ਜਾਓ, ਭਰਮ ਦੇ ਪਰਦੇ ਜਿੰਨੇ ਚੱਕੇ ਜਾਣਗੇ ਥੱਲੇ ਥੱਲੇ ਬਹੁਤ ਕੁਝ ਨਿਕਲੀ ਜਾਣਾ। ਇਹ ਤਾਂ ਮੋਟੇ ਮੋਟੇ ਅਰਥ ਕਰੀਦੇ ਨੇ। ਹਾਂਜੀ,
ਸੂਕਰ ਕੂਕਰ ਜੋਨ ਭਰਮੇ ਤਉ ਲਾਜ ਨ ਆਈ।
ਤੋ ਲਾਜ ਨਹੀਂ ਆਈ ਤੈਨੂੰ, ਸ਼ਰਮ ਨਹੀਂ ਆਉਂਦੀ ਆਈ ਤੈਨੂੰ?
ਰਾਮ ਨਾਮ ਛਾੜ ਅੰਮ੍ਰਿਤ,
ਓਏ ਉਦੋਂ ਹੀ ਸ਼ਰਮ ਆ ਜਾਣੀ ਚਾਹੀਦੀ ਸੀ ਤੈਨੂੰ। ਇਹ ਤਾਂ ਤੈਨੂੰ ਪਤਾ ਨਾ ਸਾਰੀਆਂ ਜੂਨਾਂ ਭੁਗਤ ਕੇ ਆਏ, ਇੰਨੀ ਉਹ ਕਾਫੀ ਸੀ ਗੱਲ ਸੁਣੀ ਹੋਈ।
ਰਾਮ ਨਾਮ ਛਾੜ ਅੰਮ੍ਰਿਤ ਕਾਹੇ ਬਿਖ ਖਾਈ।
ਫੇਰ ਆ ਜੂਨ ਚ ਆ ਕੇ ਰਾਮ ਨਾਮ ਛੱਡਤਾ। ਆਦਮੀ ਦੇ ਜਨਮ ਤੋਂ ਬਿਨਾਂ ਕਿਤੇ ਰਾਮ ਨਾਮ ਨਹੀਂ ਮਿਲਣਾ ਤੈਨੂੰ। ਤੂੰ ਫੇਰ ਉਹ ਛੱਡੀ ਫਿਰਦਾ। ਫਿਰ ਵੇਖਣ ਵੇਖਦਾ ਸੂਕਰ ਕੂਕਰ ਦੇ ਜਨਮ ਚ ਖਾਈ ਦੀ ਆ, ਉਹੀ ਵੇਖ ਫਿਰ ਖਾਈ ਜਾਂਦਾ। ਸੂਕਰ ਕੂਕਰ ਵੇਲੇ ਜਿਹੜੀ ਵੇਖਾਂਦਾ ਤਾਂ ਉਸ ਨੂੰ ਫਿਰ ਲੱਗਿਆ ਹੈ ਖਾਣ।
ਤਜ ਭਰਮ ਕਰਮ ਵਿਧੀ ਨਿਖੇਧ ਰਾਮ ਨਾਮ ਲੇਹੀ। ਗੁਰ ਪ੍ਰਸਾਦ ਜਨ ਕਬੀਰ ਰਾਮ ਕਰੀ ਸਨੇਹੀ।
ਰਾਮ ਕਰ ਸਨੇਹੀ, ਹਾਂ ਕਰੀ ਸਨੇਹੀ, ਹਾਂ ਤਜ ਭਰਮ ਭਰਮ ਛੱਡ ਦੇ, ਭਰਮ ਛੱਡ ਦੇ ਵੀ ਮੈਂ ਆਦਮੀ ਹਾਂ, ਛੱਡ ਦੇ ਭਰਮ।
ਰਾਮ ਕਰ ਸਨੇਹੀ। ਤਜ ਤਜ ਭਰਮ ਕਰ ਕਰਮ ਵਿਧੀ
ਜੇ ਲੋਭੀਆਂ ਤਾਂ ਕੁੱਤਾ ਹੈ ਤੂੰ, ਜੇ ਸਾਖਤ ਹੈ ਤਾਂ ਐਤਕੀ ਆਦਮੀ ਹੈ, ਤੂੰ ਗਾਹਾਂ ਨੂੰ ਐ ਸਮਝ ਵੀ ਸੂਰ ਹੈ ਹੁੰਦੇ ਜਨਮ ਚ। ਸੂਰ ਤੇ ਨਿਗਾਹ ਰੱਖ, ਸਾਖਤ ਐ ਐ ਜੋ ਤੇਰੇ ਨਿਗਾਹ ਰੱਖ। ਤੂੰ ਸੂਰ ਬਣ ਤੇ ਨਿਗਾਹ ਰੱਖ ਵੀ ਹੁਣ ਮੈਂ ਸੂਰ ਹਾਂ, ਜੇ ਹੁਣ ਆਹ ਕੁਛ ਕਰ ਰਿਹਾ ਤੇ ਖੁਰਾਕ ਦਾ ਸਾਖਤ ਵੀ ਸੂਰ ਵਾਲੀ ਉਹ ਖਾਂਦਾ ਹੈ, ਬੈਠੇ ਖਾਂਦਾ। ਤਜ ਭਰਮ
ਕਰਮ ਵਿਧੀ।
ਕਰਮ ਵਿਧੀ ਹੈ, ਕਰਮ ਜਿਹੜਾ ਨੇ ਨਾ ਕਰਮਾਂ ਦੀ ਵਿਧੀ ਹੈ ਨੇ ਬਣਾ ਲਈ, ਐ ਕਰਮ ਨਾ ਹੋ ਜੂ, ਐ ਨਾ ਹੋ ਜੂ, ਪੰਡਤ ਨੇ ਕਰਮ ਬਣਾਏ। ਇਹ ਸਾਰੇ ਫੋਕੇ ਨੇ, ਧਰਮ ਨਹੀਂ ਹੁੰਦਾ ਇਹਦਾ, ਇਹਦੇ ਚ ਕੁਝ ਪ੍ਰਾਪਤੀ ਨਹੀਂ ਕਰਮਾਂ ਦੇ ਵਿੱਚ। ਕਰਮ ਵਿਧੀਆਂ ਸਾਰੀਆਂ ਛੱਡ ਦੇ, ਕਰਮ ਫਿਲਾਸਫੀ ਨੂੰ ਛੱਡ ਦੇ। ਹਾਂਜੀ,
ਨਿਖੇਧ ਰਾਮ ਨਾਮ ਲੇਹੀ।
ਨਿਖੇਧ ਨੇ ਇਹ ਬਿਲਕੁਲ ਕਰਮ ਫਜ਼ੂਲ ਨੇ ਕਰਮ, ਇਹ ਕੋਈ ਪ੍ਰਾਪਤੀ ਨਹੀਂ। ਰਾਮ ਨਾਮ ਲੈ ਲੈ, ਗੁਰਮਤਿ ਦੀ ਸੋਝੀ ਲੈ ਲੈ, ਰਾਮ ਨਾਮ ਗੁਰਮਤਿ ਦੀ ਸੋਝੀ ਹੈ, ਗੁਰਮਤਿ ਦਾ ਗਿਆਨ ਲੈ ਲੈ ਜੇ ਬਚਣਾ। ਹਾਂ,
ਗੁਰ ਪ੍ਰਸਾਦ ਜਨ ਕਬੀਰ ਰਾਮ ਕਰੀ ਸਨੇਹੀ।
ਗੁਰ ਪ੍ਰਸਾਦ ਉਸ ਗਿਆਨ ਗੁਰਮਤਿ ਦੇ ਗਿਆਨ ਨਾਲ ਰਾਮ ਨਾਲ ਸਨੇਹ ਪੈਦਾ ਕਰ ਲੈ, ਰਾਮ ਨੂੰ ਸਨੇਹ ਬਣਾ ਲੈ ਜੇ ਬਚਣਾ, ਨਹੀਂ ਬਚਾ ਕੋਈ ਨਹੀਂ ਤੇਰਾ ਕਿਤੇ। ਹਾਂਜੀ।